ਜੇ ਮੇਰੇ ਭਰਾ ਨੇ ਸੂਈ ਦੀ ਨੱਕੀ ਭਰ ਦਾ ਵੀ ਕਿਸੇ ਚਿੱਟੇ ਦਾ ਕੋਈ ਤਸਕਰੀ ਕੀਤੀ ਜਾਂ ਵੇਚਿਆ, ਕੋਈ ਲੈਣਾ ਦੇਣਾ ਵੀ ਹੈ, ਫਿਰ ਪਰਮਾਤਮਾ ਉਹਦਾ ਕੱਖ ਨਾ ਰਹਿਣ।
ਸਿਮਰੋ ਦੀ ਹਰ ਅਰਦਾਸ ਪੂਰੀ ਹੋਈ ਇਸ ਗੱਲਾਂ ਤੋਂ ਦੁਖੀ ਹੋ ਕੇ। ਸੁੱਖਾ ਸਿਮਰੋ ਨੂੰ ਕੀ ਕਹਿ ਰਿਹਾ ਸੁਣ ਕੇ ਜਰਾ, ਤੇਰੇ ਵਰਗੀ ਤਾਂ ਟਿਕਟੋਕ ਵੀ ਦੂਜੀ ਨਹੀਂ ਆਈ।
ਸਿਮਰੋ ਕਰ ਕਰ ਤੂੰ ਅਰਦਾਸਾਂ, ਸਿਮਰੋ ਕਰ ਕਰ ਤੂੰ ਅਰਦਾਸਾਂ, ਨਵਾਂ ਹੀ ਚੰਦ ਚੜਾਤਾ ਨੀ। ਪਹਿਲਾ ਮੇਰਾ ਨੰਬਰ ਲਾਇਆ, ਹੁਣ ਵੀਰੇ ਦਾ ਲਾਤਾ ਨੀ। ਪਹਿਲਾ ਮੈਨੂੰ ਖੂੰਜੇ ਲਾਇਆ, ਹੁਣ ਮਜੀਠੀਆ ਲਾਤਾ ਨੀ। ਸਿਮਰੋ ਕਰ ਕਰ ਤੂੰ ਅਰਦਾਸਾਂ। ਹਾਥੀ ਉੱਤੋਂ ਲਾ ਕੇ ਖੋਤੇ ਉੱਤੇ ਬਿਠਾਤਾ ਨੀ। ਪਹਿਲਾ ਮੇਰਾ ਨੰਬਰ ਲਾਇਆ, ਹੁਣ ਵੀਰੇ ਦਾ ਲਾਤਾ ਨੀ। ਪਹਿਲਾਂ ਮੈਨੂੰ ਖੂੰਜੇ ਲਾਇਆ, ਹੁਣ ਮਜੀਠੀਆ ਲਾਤਾ ਨੀ। ਚੁੱਪ ਕਰ ਜਾ, ਚੁੱਪ ਕਰ ਜਾ, ਚੁੱਪ ਕਰ ਜਾ। ਰੋਣ ਹੁਣ ਬੋਲੀ ਨਾ ਤੂੰ, ਲਾਲਾ ਜੀਵ ਨੂੰ ਤਾਲਾ ਨੀ। ਲੋਕਾਂ ਵਿੱਚ ਬਦਨਾਮ ਹੋ ਗਏ ਦੋਵੇਂ ਜੀਜਾ ਸਾਲਾ ਨੀ। ਪਹਿਲਾ ਮੇਰਾ ਨੰਬਰ ਲਾਇਆ, ਹੁਣ ਵੀਰੇ ਦਾ ਲਾਤਾ ਨੀ। ਪਹਿਲਾ ਮੈਨੂੰ ਖੂੰਜੇ ਲਾਇਆ, ਹੁਣ ਮਜੀਠੀਆ ਲਾਤਾ ਨੀ। ਕਰ ਕਰ ਤੂੰ ਅਰਦਾਸਾਂ। ਪਹਿਲਾ ਮੇਰਾ ਨੰਬਰ ਲਾਇਆ, ਹੁਣ ਵੀਰੇ ਦਾ ਲਾਤਾ ਨੀ। ਪਹਿਲਾ ਮੈਨੂੰ ਖੂੰਜੇ ਲਾਇਆ, ਹੁਣ ਮਜੀਠੀਆ ਲਾਤਾ ਨੀ। ਸਿਮਰੋ ਬੀਬੀ ਬੰਦ ਕਰ ਧਮਕਾਉਣਾ ਅਰਦਾਸਾਂ ਚ, ਚੜ ਗਿਆ ਮਨ ਦੇ ਤੱਕੇ ਹੁਣ ਤਾਂ ਸੱਚ ਉਗਲੂਗਾ ਸੱਤ ਰਾਤਾਂ ਚ।